ਹਾਂਜੀ ਸਟੂਡੈਂਟਸ, ਅਸੀਂ ਕਰ ਰਹੇ ਸੀ ਇਸ਼ਤਿਹਾਰ। ਇਸ਼ਤਿਹਾਰ ਦੇ ਵਿੱਚ ਨਿੱਜੀ ਇਸ਼ਤਿਹਾਰ ਅਸੀਂ ਕੱਲ੍ਹ ਕੀਤੇ, ਜਿਨ੍ਹਾਂ ਦੇ ਵਿੱਚ ਬੇਦਖਲੀ ਨੋਟਿਸ ਜਾਂ ਵਰ ਦੀ ਲੋੜ, ਕੰਨਿਆ ਦੀ ਲੋੜ, ਦੁਕਾਨ ਕਿਰਾਏ 'ਤੇ ਦੇਣਾ, ਮਕਾਨ ਕਿਰਾਏ 'ਤੇ ਦੇਣਾ, ਇਹ ਸੀਗੇ। ਅੱਜ ਅਸੀਂ ਕਰਨਾ ਕਿ ਮੰਨ ਲਓ ਕਿਸੇ ਨੇ ਕੋਈ ਆਪਣਾ ਟੂਰ ਐਂਡ ਟਰੈਵਲ the agency ਆ ਅਤੇ ਉਹਨੇ ਆਪਣੀ ਮਸ਼ਹੂਰੀ ਜਾਂ ਐਡਵਰਟਾਈਜ਼ਮੈਂਟ ਕਰਨੀ ਆ, ਤਾਂ ਕਿਸ ਤਰ੍ਹਾਂ ਕਰੇਗਾ? ਤਾਂ ਉਹਦੇ ਲਈ ਉਹ ਸੰਬੰਧਿਤ ਵਿਅਕਤੀ ਜਿਹੜਾ ਹੈ ਜਾਂ ਕੰਪਨੀ ਆਪਣੀ ਦੱਸਣ ਲਈ ਕਿ ਉਹਨਾਂ ਦੇ ਕੋਲ ਕਿਹੜੀਆਂ ਕਿਹੜੀਆਂ ਸਹੂਲਤਾਂ ਨੇ, ਪਹਿਲਾਂ ਤਾਂ ਦੱਸਣਗੇ ਕਿ ਦੇਸ਼ ਵਿਦੇਸ਼ ਦੋਨੋਂ ਜਗ੍ਹਾ 'ਤੇ ਘੁੰਮਣ ਜਾਣ ਲਈ ਸਹੂਲਤ ਹੈ ਅਤੇ ਫਿਰ ਕਿੰਨੇ ਦਿਨਾਂ ਵਾਸਤੇ ਹੁੰਦੀ ਆ, 3 ਦਿਨ ਤੋਂ ਇੱਕ ਮਹੀਨੇ ਤੱਕ ਦਾ ਟੂਰ, ਫਿਰ ਖਾਣ ਪੀਣ ਦੀਆਂ ਸਹੂਲਤਾਂ, ਘੱਟ ਖਰਚਾ ਅਤੇ ਪੈਕੇਜ ਅਤੇ ਕੋਈ ਛੋਟ ਹੈਗੀ ਹੈ ਤਾਂ ਉਹ ਦੱਸੋ। ਅਤੇ ਨਾਲ ਇਹ ਕਿਹਾ ਜਾਵੇ ਕਿ ਜਿਸ ਨੇ ਵੀ ਸੰਪਰਕ ਕਰਨਾ ਆਪਣੇ ਡਾਕੂਮੈਂਟਸ, ਦਸਤਾਵੇਜ਼ਾਂ ਨਾਲ ਸੰਪਰਕ ਕਰੇ ਅਤੇ ਉਸ ਤੋਂ ਬਾਅਦ ਟੂਰ ਟਰੈਵਲ ਕੰਪਨੀ ਦਾ ਨਾਮ ਅਤੇ ਐਡਰੈਸ। ਇਸੇ ਤਰ੍ਹਾਂ ਕੁਕਿੰਗ ਸਿੱਖੋ, ਜਿਵੇਂ ਕੋਈ ਐਡਵਰਟਾਈਜ਼ ਕਰਦਾ, ਇਸ਼ਤਿਹਾਰ ਦਿੰਦਾ, ਤਾਂ ਇਹਦੇ 'ਚ ਉਹਨੇ ਦੱਸਣਾ ਕਿ ਸਰਕਾਰੀ ਮਨਜ਼ੂਰਸ਼ੁਦਾ ਰੁਜ਼ਗਾਰ ਅਤੇ ਸਿਖਲਾਈ ਸੰਸਥਾਨ ਰਾਜੀ ਕੁਕਿੰਗ ਸਕੂਲ ਤੋਂ ਕੁਕਿੰਗ ਸਿੱਖੋ। ਕੋਈ ਵੀ ਤੁਸੀਂ ਇੱਥੇ ਰਾਜੀ ਲਿਖਿਆ, ਤੁਸੀਂ ਕੋਈ ਵੀ ਨਾਮ ਲਿਖ ਸਕਦੇ ਹੋ। ਅਤੇ ਇਹਦੇ 'ਚ ਇਹ ਦੱਸਣਾ ਜ਼ਰੂਰੀ ਹੈ ਕਿ ਉਹ ਸਰਕਾਰੀ ਉਹਨੂੰ ਮਿਲੀ ਹੋਈ ਆ ਮਾਨਤਾ ਕਿ ਨਹੀਂ ਮਿਲੀ, ਅਤੇ ਆਪਣਾ ਵੀ ਉਹਨਾਂ ਦਾ ਐਕਸਪੀਰੀਅੰਸ ਬਹੁਤ ਆ, ਵਧੀਆ ਨਤੀਜੇ ਆ, ਹੋਸਟਲ ਵੀ ਆ, ਵਿਦੇਸ਼ ਜਾਣ 'ਚ ਸਹਾਇਤਾ ਮਿਲੇਗੀ, ਸੰਪਰਕ ਕਰੋ, ਇਹ ਦੱਸਿਆ ਗਿਆ ਨਾਲ ਐਡਰੈਸ। NRI ਪੱਕੇ ਰਿਸ਼ਤੇ, NRI, ਨੌਕਰੀਸ਼ੁਦਾ ਅਤੇ ਆਪਣਾ ਬਿਜ਼ਨਸ, ਖੇਤੀਬਾੜੀ ਕਰਦੇ ਮੁੰਡੇ ਕੁੜੀਆਂ ਦੇ ਰਿਸ਼ਤਿਆਂ ਲਈ ਸੰਪਰਕ ਕਰੋ। ਇਹ ਕੋਈ ਏਜੰਸੀ ਹੋਏਗੀ, ਮੈਰਿਜ ਬਿਊਰੋ, ਜਿਹੜੀ ਕਿਸੇ ਤਰ੍ਹਾਂ ਦੇ ਰਿਸ਼ਤੇ ਕਰਾਉਂਦੀ ਹੈ, ਤਾਂ ਉਹਦੇ 'ਚ ਇਹ ਇਸ਼ਤਿਹਾਰ ਆ ਸਕਦਾ। ਫਿਰ ਸੱਭਿਆਚਾਰਕ ਪ੍ਰੋਗਰਾਮਾਂ ਦੀ ਬੁਕਿੰਗ ਵਾਸਤੇ ਹੋ ਸਕਦਾ ਕਿ ਕੋਈ ਇਸ਼ਤਿਹਾਰ ਦੇਣਾ ਚਾਹਵੇ ਕਿ ਜੇ ਕਿਸੇ ਨੇ ਕਿਸੇ ਖੁਸ਼ੀ ਦੇ ਮੌਕੇ 'ਤੇ ਜਾਂ ਮੁੰਡੇ ਦੀ ਜਾਂ ਕੁੜੀ ਦੀ ਕਿਸੇ ਤਰ੍ਹਾਂ ਦੀ ਵਧਾਈ ਮੌਕੇ ਤੁਸੀਂ ਕੋਈ ਸੱਭਿਆਚਾਰਕ ਪ੍ਰੋਗਰਾਮ ਕਰਾਉਣਾ, ਉਹਦੇ ਵੱਲੋਂ ਦਿੱਤੀ ਜਾ ਸਕਦੀ ਹੈ ਐਡਵਰਟਾਈਜ਼ਮੈਂਟ। ਜਿਵੇਂ ਵਿਆਹ ਸ਼ਾਦੀ, ਮੁੰਡਾ ਜੰਮਣ ਜਾਂ ਕਿਸੇ ਵੀ ਹੋਰ ਖੁਸ਼ੀ ਦੇ ਮੌਕੇ 'ਤੇ ਪੰਜਾਬੀ ਸੱਭਿਆਚਾਰ ਨੂੰ ਪੇਸ਼ ਕਰਦੇ ਭੰਗੜੇ ਅਤੇ ਗਿੱਧੇ ਦੇ ਮਾਹਿਰ ਮੁੰਡੇ ਕੁੜੀਆਂ ਦੇ ਸਮੂਹ ਦੀ ਸੱਭਿਆਚਾਰਕ ਪੇਸ਼ਕਾਰੀ ਲਈ ਸੰਪਰਕ ਕਰੋ। ਤਾਂ ਇਹ ਇਸ ਤਰੀਕੇ ਨਾਲ ਤੁਹਾਨੂੰ ਕੁਝ ਯਾਦ ਕਰਨੇ ਪੈਣਗੇ ਇਸ਼ਤਿਹਾਰ ਜਾਂ ਕੁਝ ਲਿਖ ਕੇ ਵੇਖਣੇ ਪੈਣਗੇ। ਫਿਰ ਹੈ ਕਿ ਜਿਵੇਂ ਮੰਨ ਲਓ ਕਿਸੇ ਕੰਪਨੀ 'ਚ ਕਲਾਕਾਰਾਂ ਦੀ ਜ਼ਰੂਰਤ ਆ, ਕਿ ਪੰਜਾਬ ਦੀ ਇੱਕ ਸੱਭਿਆਚਾਰਕ ਕੰਪਨੀ ਵਿੱਚ ਪੰਜਾਬੀ ਰੰਗਮੰਚ ਅਤੇ ਸੱਭਿਆਚਾਰਕ ਸਮਾਗਮਾਂ 'ਚ ਰੁਚੀ ਰੱਖਣ ਵਾਲੇ ਕਲਾਕਾਰਾਂ ਦੀ ਜ਼ਰੂਰਤ ਹੈ। ਇੱਛੁਕ ਆਪਣੀ ਪਾਸਪੋਰਟ ਫੋਟੋ, ਵਿੱਦਿਅਕ ਤਜਰਬੇ ਦੇ ਅਸਲ ਦਸਤਾਵੇਜ਼ ਲੈ ਕੇ ਮਿਲੋ। ਹਰਪਿੰਦਰ ਸੱਭਿਆਚਾਰ ਥੀਏਟਰ ਗਰੁੱਪ ਨੇੜੇ। ਇੱਥੇ ਕੋਈ ਐਡਰੈਸ ਸਪੋਜ਼ਿੰਗ ਤੁਸੀਂ ਦੇ ਸਕਦੇ ਹੋ, ਮੰਨ ਲਓ ਊੜਾ ਐੜਾ ਸੱਭਿਆਚਾਰਕ ਗਰੁੱਪ ਅਤੇ ਨੇੜੇ ਕੋਈ ਵੀ ਕੱਕਾ ਖੱਖਾ ਗੱਗਾ ਫਾਟਕ ਅਤੇ ਕੋਈ ਵੀ ਸ਼ਹਿਰ, ਊੜਾ ਐੜਾ ਈੜੀ ਸ਼ਹਿਰ ਕਹਿ ਸਕਦੇ ਹੋ। ਇਸ ਤਰ੍ਹਾਂ ਸਪੋਜ਼ਿੰਗ ਐਡਰੈਸ ਵੀ ਦੇ ਸਕਦੇ ਹੋ ਜਾਂ ਕੋਈ ਕੋਈ ਵੀ ਐਡਰੈਸ ਜਿਹੜਾ ਦਿੱਤਾ ਜਾ ਸਕਦਾ, ਜ਼ਰੂਰੀ ਨਹੀਂ ਕਿ ਜਿਹੜਾ ਉੱਪਰ ਦਿੱਤੇ ਉਹੀ ਦੇਣੇ ਆ। ਅਸਾਮੀਆਂ ਲਈ ਇਸ਼ਤਿਹਾਰ, ਮੰਨ ਲਓ ਤੁਸੀਂ ਕਿਸੇ ਦਫ਼ਤਰ 'ਚ ਕੋਈ ਅਸਾਮੀਆਂ ਜਾਂ ਕਿਸੇ ਕਾਲਜ 'ਚ, ਸਕੂਲ 'ਚ, ਸਾਰਿਆਂ 'ਤੇ ਲਾਗੂ ਹੋ ਸਕਦਾ। ਕਿਸੇ ਸਿਕਿਉਰਿਟੀ ਵਾਲੇ ਜਿਹੜੀ ਏਜੰਸੀ ਉਹਨਾਂ ਨੂੰ ਜਾਂ ਕਿਸੇ ਦਫ਼ਤਰ ਦੇ ਵਿੱਚ ਜਾਂ ਹਰ ਤਰ੍ਹਾਂ ਦੀਆਂ ਅਸਾਮੀਆਂ ਲਈ ਇਸ਼ਤਿਹਾਰ ਹੋ ਸਕਦਾ। ਇਹਦੇ ਲਈ ਤੁਸੀਂ ਵੱਧ ਤੋਂ ਵੱਧ ਤਿਆਰੀ ਕਰ ਸਕਦੇ। ਮੰਨ ਲਓ ਕਿਸੇ ਸਕੂਲ ਦੇ ਵਿੱਚ ਅੰਗਰੇਜ਼ੀ ਦੀ, ਪੰਜਾਬੀ, ਹਿੰਦੀ ਦੇ ਟੀਚਰ ਦੀ ਆਪਾਂ ਐਡਵਰਟਾਈਜ਼ਮੈਂਟ ਦੇਣੀ ਆ ਸਕੂਲ ਦੀ ਕਮੇਟੀ ਵੱਲੋਂ, ਤਾਂ ਕਿਵੇਂ ਦੇਵਾਂਗੇ ਕਿ ਸਕੂਲ ਵਿੱਚ ਹੇਠ ਲਿਖੇ ਅਧਿਆਪਕਾਂ ਦੀ ਜ਼ਰੂਰਤ ਹੈ, ਨਾਲ ਲਿਖ ਦਿਓ ਹਿੰਦੀ 1, ਪੰਜਾਬੀ 2, ਇੱਦਾਂ ਕਰਕੇ ਗਿਣਤੀਆਂ, ਅਸਾਮੀ ਦੀਆਂ ਗਿਣਤੀਆਂ। ਫਿਰ ਉਸ ਤੋਂ ਬਾਅਦ ਜਿਹੜੀ ਵਿੱਦਿਅਕ ਯੋਗਤਾ ਉਹਨਾਂ ਦੀ ਹੋਵੇ, ਉੱਚ ਵਿੱਦਿਅਕ ਯੋਗਤਾ ਹੋਵੇ, MA ਹੋਵੇ, PhD, B.Ed ਲਿਖਿਆ ਜਾ ਸਕਦਾ। ਫਿਰ ਹੈ ਕਿ ਜਿਹੜੇ ਨਿਯਮ ਅਤੇ ਸ਼ਰਤਾਂ ਜਿਹੜੀਆਂ ਹਨ ਉਹ ਪੰਜਾਬ ਸਰਕਾਰ ਦੀਆਂ ਲਾਗੂ ਹੋਣਗੀਆਂ ਅਤੇ ਤਨਖਾਹ ਜਿਹੜਾ ਗ੍ਰੇਡ ਆ ਸਾਰੇ ਉਹਦੇ ਅਨੁਸਾਰ ਹੀ ਹੋਣਗੇ ਅਤੇ ਅਸਾਮੀਆਂ ਦੀ ਆਖਰੀ ਤਰੀਕ ਦੱਸਣੀ ਪਏਗੀ। ਸੰਪਰਕ ਕਰੋ ਅਤੇ ABC school, ਕੱਕਾ ਖੱਖਾ ਗੱਗਾ ਸ਼ਹਿਰ ਲਿਖ ਕੇ ਇਹਨੂੰ ਕੀਤਾ ਜਾ ਸਕਦਾ। ਅਸਾਮੀਆਂ ਦੇ ਵਿੱਚ ਬੈਂਕ 'ਚ ਕੋਈ ਅਸਾਮੀ, ਮਤਲਬ ਮੇਰੇ ਕਹਿਣ ਦਾ ਭਾਵ ਕਿ ਅਸਾਮੀਆਂ ਵਾਲਾ ਇੰਪੋਰਟੈਂਟ ਹੈਗਾ ਆ, ਇਹ ਕਿਸੇ ਵੀ ਤਰ੍ਹਾਂ ਦੀ ਕੰਪਨੀ ਵੱਲੋਂ ਆ ਸਕਦਾ ਹੈ। ਉਸ ਤੋਂ ਬਾਅਦ ਮੰਨ ਲਓ ਕਿਸੇ ਦਾ ਕੋਈ ਵਸਤੂ ਗੁੰਮ ਹੋ ਗਈ, ਕੋਈ ਪਾਸਪੋਰਟ ਗੁੰਮ ਹੋ ਗਿਆ, ਕੋਈ ਬੈਗ ਗੁੰਮ ਹੋ ਗਿਆ ਜਾਂ ਕੋਈ ਜ਼ਰੂਰੀ ਡਾਕੂਮੈਂਟਸ ਗੁੰਮ ਹੋ ਗਏ, ਤਾਂ ਉਸ ਵੇਲੇ ਵੀ ਸਾਨੂੰ ਕਈ ਵਾਰੀ ਇਸ਼ਤਿਹਾਰ ਅਖਬਾਰ 'ਚ ਦੇਣਾ ਪੈਂਦਾ ਕਿ ਜਿਸ ਤਰ੍ਹਾਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾਣ ਵਾਲੀ ਸਰਕਾਰੀ ਅੰਮ੍ਰਿਤਸਰ ਡਿਪੂ ਦੀ ਬੱਸ ਨੰਬਰ ਇੰਨੀ ਵਿੱਚ ਮਿਤੀ ਇੰਨੀ ਨੂੰ ਸਵੇਰ ਵੇਲੇ ਇਸ ਵਿਅਕਤੀ ਦਾ ਪਰਸ ਜਾਂ ਬੈਗ ਜਾਂ ਕੋਈ ਵੀ ਟੈਚੀ ਗੁੰਮ ਹੋ ਗਿਆ, ਜਿਸ ਦੇ ਵਿੱਚ ਉਸਦੇ ਸਾਰੇ ਸਰਟੀਫਿਕੇਟ ਹਨ, ਅਤੇ ਕਿਰਪਾ ਕਰਕੇ ਜਿਸ ਨੂੰ ਮਿਲੇ ਇਸ ਨੰਬਰ 'ਤੇ ਸੰਪਰਕ ਕਰੇ, ਉਸ ਨੂੰ ਉਚਿਤ ਇਨਾਮ ਦਿੱਤਾ ਜਾਏਗਾ। ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਇਸ਼ਤਿਹਾਰ ਤੁਹਾਨੂੰ ਪੇਪਰ 'ਚ ਆ ਸਕਦੇ ਆ। ਇਸ ਤੋਂ ਇਲਾਵਾ ਹੋਰ ਵੀ ਹੋ ਸਕਦੇ ਆ ਵੀ ਕਈ, ਜਿਵੇਂ ਤੁਸੀਂ ਪੜ੍ਹਦੇ ਹੋਵੋਗੇ ਅਖਬਾਰਾਂ ਦੇ, ਅੱਜ ਇਸ਼ਤਿਹਾਰ ਪੜ੍ਹਿਆ ਕਰੋ ਜਿਹੜੇ ਆਮ ਰੂਟੀਨ ਵਾਲੇ ਤੁਹਾਡੇ ਨਿਊਜ਼ ਪੇਪਰ ਆਉਂਦੇ ਆ, ਅੰਗਰੇਜ਼ੀ, ਹਿੰਦੀ, ਪੰਜਾਬੀ, ਕੋਈ ਵੀ ਤੁਹਾਡੇ ਘਰ ਨਿਊਜ਼ ਪੇਪਰ ਆਉਂਦਾ ਤਾਂ ਉਹਦੇ ਵਿੱਚੋਂ ਤੁਹਾਨੂੰ ਇਹਨਾਂ ਦੀ ਜਿਹੜੀ ਇਸ਼ਤਿਹਾਰਾਂ ਦੀ ਛੋਟੀ ਜਿਹੀ ਕਟਿੰਗ ਹਰ ਪਾਸੇ ਦੇਖੋ ਕਿ ਕਿਉਂਕਿ ਬਹੁਤ ਸਾਰਾ ਖਰਚਾ ਇਸ਼ਤਿਹਾਰਾਂ ਦੇ ਸਿਰ ਤੋਂ ਅਖਬਾਰਾਂ ਦਾ ਚੱਲਦਾ ਅਤੇ ਤੁਸੀਂ ਉਹ ਹਰ ਅਖਬਾਰ 'ਚ ਹੁੰਦੇ ਆ, ਤੁਸੀਂ ਪੜ੍ਹੋ ਅਤੇ ਤੁਹਾਨੂੰ ਉਹਦੀ ਜਾਣਕਾਰੀ ਹੋ ਜਾਏਗੀ ਕਿ ਅਸੀਂ ਕਿਸ ਤਰ੍ਹਾਂ ਲਿਖਣਾ। ਇਹਨਾਂ 'ਚੋਂ ਹੀ ਕੋਈ ਇਸ਼ਤਿਹਾਰ ਤੁਹਾਨੂੰ ਪੇਪਰ 'ਚ ਆ ਸਕਦਾ ਜਾਂ ਫਿਰ ਕੋਈ ਇਸ ਤਰ੍ਹਾਂ ਦਾ ਰਲਦਾ ਮਿਲਦਾ ਆ ਸਕਦਾ ਇਸ਼ਤਿਹਾਰ। ਇਸ ਲਈ ਇਹਨਾਂ ਦੇ ਆਧਾਰ 'ਤੇ ਤੁਸੀਂ ਇਸ ਪ੍ਰਸ਼ਨ ਦੀ ਤਿਆਰੀ ਕਰ ਸਕਦੇ ਹੋ।